ਦੁਨੀਆ ਦੇ ਸਾਹਮਣੇ ਆਈ ਦੁਨੀਆ ਦੇ ਸਭ ਤੋਂ ਤਾਕਤਵਰ ਸ਼ਖਸ ਦੀ ਅਜਿਹੀ ਤਸਵੀਰ ਜਿਸ 'ਚ ਉਹ ਭਾਵੁਕ ਹੋ ਕੇ ਰੋ ਪਏ। ਤਸਵੀਰ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਦੀ ਹੈ। ਓਬਾਮਾ ਅਮਰੀਕਾ 'ਚ ਹਥਿਆਰਾਂ ਦੀ ਵੱਧਦੀ ਹੋੜ ਨੂੰ ਲੈ ਕੇ ਬੇਹੱਦ ਚਿੰਤਤ ਨੇ। ਅਮਰੀਕਾ ਦੇ ਹਰ ਘਰ 'ਚ ਕਰੀਬ ਇੱਕ ਲਾਇਸੈਂਸੀ ਬੰਦੂਕ ਹੈ। ਇਸ ਤੋਂ ਇਲਾਵਾ ਹਜ਼ਾਰਾਂ ਲੋਕਾਂ ਕੋਲ ਨਾਜਾਇਜ਼ ਹਥਿਆਰ ਨੇ। ਅਮਰੀਕੀ ਸਮਾਜ ਵਿੱਚ ਇਹ ਹਥਿਆਰ ਹਿੰਸਾ ਦਾ ਵੱਡਾ ਕਾਰਨ ਨੇ। ਓਬਾਮਾ ਇਹਨਾਂ ਹਥਿਆਰਾਂ ਤੇ ਲਗਾਮ ਲਾਉਣਾ ਚਾਹੁੰਦੇ ਨੇ, ਪਰ ਕਾਨੂੰਨ ਨਹੀਂ ਬਣ ਸਕਿਆ। ਓਬਾਮਾ ਨੇ ਵਾਈਟ ਹਾਊਸ 'ਚ ਆਖਿਆ, ਸਾਨੂੰ ਕਿਸੇ ਵੀ ਤਰ੍ਹਾਂ ਹਥਿਆਰਾਂ ਦੀ ਹੋੜ ਨੂੰ ਰੋਕਣਾ ਪਏਗਾ, ਇਸ ਲਈ ਅਸੀਂ ਕੋਈ ਬਹਾਨਾ ਨਹੀਂ ਕਰ ਸਕਦੇ। ਇਹ ਕਹਿੰਦੇ ਕਹਿੰਦੇ ਓਬਾਮਾ ਭਾਵੁਕ ਹੋ ਗਏ। ਉਹਨਾਂ ਆਖਿਆ ਕਿ ਅਸੀਂ ਰਿਪਬਲਿਕਨ ਪਾਰਟੀ ਦਾ ਵੀ ਸਾਥ ਚਾਹੁੰਦੇ ਹਾਂ। ਓਬਾਮਾ ਨੇ ਅਮਰੀਕਾ ਨੂੰ ਭਰੋਸਾ ਦਿਵਾਇਆ ਕਿ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਅਜਿਹਾ ਇੰਤਜ਼ਾਮ ਕਰਕੇ ਜਾਣਗੇ ਕਿ ਅਮਰੀਕਾ 'ਚ ਗਨ ਤੰਤਰ ਤੇ ਕਾਬੂ ਪਾਇਆ ਜਾ ਸਕੇ।